ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਅਸੀਂ ਜਾ ਰਹੇ ਹਾਂ ਤਾਊ ਦੇਵੀ ਲਾਲ ਸਟੇਡੀਅਮ, ਇਹਨਾਂ ਨੂੰ ਸਪੋਰਟਸ ਵਿੱਚ ਲਾਉਣ ਲਈ, ਤੇ ਉੱਥੇ ਪਤਾ ਕਰਨ ਅਸੀਂ ਜਾ ਰਹੇ ਹਾਂ ਇਹਨਾਂ ਨੂੰ ਸਪੋਰਟਸ ਅਕੈਡਮੀ ਦੇ ਵਿੱਚ ਲਾਉਣ ਲਈ। ਤੇ ਤੁਸੀਂ ਦੱਸੋ, ਇਸ ਏਜ 'ਚ 10, 9, 10 ਸਾਲ ਦੀ ਉਮਰ ਦੇ ਬੱਚਿਆਂ ਨੂੰ ਕਾਹਦੇ 'ਚ ਲਾਉਣਾ ਚਾਹੀਦਾ?
ਗਾਇਸ, ਅਸੀਂ ਹੁਣ ਪਹੁੰਚ ਚੁੱਕੇ ਹਾਂ ਤਾਊ ਦੇਵੀ ਲਾਲ ਸਟੇਡੀਅਮ। ਅਸੀਂ
ਆਹ ਤੁਹਾਨੂੰ ਦਿਖਾਉਂਦੇ ਆ ਇੱਥੇ ਹਰਿਆਣਾ ਦੇ ਵਿੱਚ ਜਿਹੜੀ
ਹਰਿਆਣਾ ਦੇ ਵਿੱਚ ਦੇਖੋ, ਬਹੁਤ ਜ਼ਿਆਦਾ ਕਰੇਜ਼ ਹੈ ਸਪੋਰਟਸ ਦਾ ਤੇ ਇੱਥੇ ਬਹੁਤ ਆਉਂਦੇ ਲੋਕ ਸਪੋਰਟਸ ਦੇ ਲਈ। ਬਹੁਤ ਵਧੀਆ ਸਟੇਡੀਅਮ ਹੈ, ਖੁੱਲਾ ਖੁੱਲਾ, ਤੇ ਵੈਸੇ ਵੀ ਵਿੱਚ ਸਾਫ਼ ਸਫਾਈ ਵਧੀਆ ਤੇ ਕੋਈ ਇੱਥੇ
ਗ੍ਰੀਨਰੀ ਦਾ ਪੂਰਾ ਧਿਆਨ ਆ। ਦੇਖੋ, ਪੂਰੇ ਤੁਹਾਨੂੰ ਟ੍ਰੀ ਦਿਖਦੇ ਹੋਣੇ, ਪੌਦੇ ਵੇਖੋ ਕਿੰਨੇ ਸੰਘਣੇ ਸੰਘਣੇ ਆ। ਬਹੁਤ ਜ਼ਿਆਦਾ ਧਿਆਨ, ਜਿਹੜੀ ਚੀਜ਼ ਇੱਥੇ ਲਾਈ ਗਈ ਸਰਕਾਰ ਵੱਲੋਂ, ਉਹਨੂੰ ਕਿਸੇ ਦਾ ਹੱਕ ਨਹੀਂ ਇਹਨੂੰ ਟੱਚ ਵੀ ਕਰਦੇ ਤੇ ਕੋਈ ਇਹਨੂੰ ਕੱਟ ਵੀ ਦੇਵੇ। ਇਹਦਾ ਜੁਰਮਾਨਾ ਵਾ ਤੇ ਇਹਨੂੰ ਸਜ਼ਾ ਵੀ 6 ਮੰਥ ਦੀ।
ਤੇ ਕੋਈ ਕਰਦਾ ਵੀ ਨਹੀਂ ਇਹਦੇ ਨਾਲ ਛੇੜਛਾੜ। ਤੇ ਇੱਥੇ ਮਾਹੌਲ ਸਪੋਰਟਸ ਦਾ ਇੰਨਾ ਜ਼ਿਆਦਾ ਹੈ ਨਾ ਲੋਕਾਂ 'ਚ ਕਰੇਜ਼।
ਆ ਵੇਖੋ ਤੁਸੀਂ, ਗੱਡੀਆਂ ਵੇਖੋ ਕਿੰਨੀਆਂ ਖੜੀਆਂ, ਕਿਉਂਕਿ ਬਹੁਤ ਲੋਕ
ਦੂਰ ਦੂਰ ਤੋਂ ਲੋਕ ਆਉਂਦੇ ਇੱਥੇ ਐਕਸਰਸਾਈਜ਼ ਕਰਨ ਲਈ। ਤੇ ਇੱਥੇ ਹਰ ਚੀਜ਼ ਦਾ, ਜਿੱਦਾਂ ਕਬੱਡੀ ਵਾਲੇ ਅਲੱਗ ਆ, ਬਾਕਸਿੰਗ ਵਾਲੇ ਅਲੱਗ, ਜਿਮਨਾਸਟਿਕ ਵਾਲੇ ਅਲੱਗ।
ਇੱਥੇ ਫ੍ਰੀ ਵਿੱਚ ਵੀ ਕਰ ਸਕਦੇ ਆ।
ਜੇ ਆਪਣੇ ਤੌਰ ਤੇ ਤੁਸੀਂ ਕਰਨਾ ਚਾਹੁੰਦੇ ਤੇ ਖੁਦ ਕਰ ਸਕਦੇ, ਤੇ ਜੇ ਦੂਜਾ ਕਿਸੇ ਥਰੂ ਕਰਨਾ ਤੇ ਉਹ ਵੀ ਕਿਸੇ ਕੋਚ ਦੇ ਥਰੂ ਵੀ ਕਰ ਸਕਦੇ।
ਏਕਮਜੋਤ ਇੰਨੀ ਐਕਸਾਈਟਡ ਆ ਕਿ ਪਹਿਲਾਂ ਹੀ ਜਾ ਕੇ ਖੜ ਗਈ ਆ।
ਲਓ ਗਾਇਜ਼, ਪਹੁੰਚ ਗਏ ਅਸੀਂ ਤਾਊ ਦੇਵੀ ਲਾਲ ਸਟੇਡੀਅਮ। ਲਓ ਜੀ, ਪਹੁੰਚ ਗਏ ਅਸੀਂ ਤੇ ਦੇਖੋ ਸਪੋਰਟਸਮੈਨ ਜਾ ਰਹੇ ਆ ਗਰਾਊਂਡ 'ਚ। ਦੇਖੋ ਗਾਇਜ਼, ਹੁਣ ਐਗਜ਼ਾਮ ਹੋਣ ਤੋਂ ਬਾਅਦ ਇੱਥੇ ਲੋਕ ਆਉਣ ਲੱਗ ਗਏ ਆ। ਪਹਿਲਾਂ ਕਾਫੀ ਘਟ ਗਿਆ ਸੀ ਇੱਥੇ ਆਉਣਾ ਜਾਣਾ, ਤੇ ਹੁਣ ਦੇਖੋ ਪਹਿਲਾਂ ਨਾਲੋਂ ਜ਼ਿਆਦਾ ਆਉਣ ਲੱਗ ਗਏ, ਬੱਚੇ ਵੀ ਤੇ ਵੱਡੇ ਵੀ। ਦੇਖੋ ਗਾਇਜ਼, ਇਹ ਮੇਦਾਂਤਾ ਹਸਪੀਟਲ ਆ, ਨਾਰਥ ਇੰਡੀਆ ਸਭ ਤੋਂ ਵੱਡਾ। ਇਹਦੇ ਨਾਲ ਹੀ ਹੈ ਸਟੇਡੀਅਮ ਤਾਊ ਦੇਵੀ ਲਾਲ। ਆਹ ਸਾਹਮਣੇ ਗਾਇਜ਼ ਜੋ ਤੁਸੀਂ ਦੇਖ ਰਹੇ ਹੋ, ਇੱਧਰ ਕ੍ਰਿਕਟ ਦਾ ਸਟੇਡੀਅਮ। ਦੇਖੋ ਗਾਇਜ਼, ਸਟੇਡੀਅਮ ਦੇ ਵਿੱਚ ਕਿੰਨੇ ਜ਼ਿਆਦਾ ਪੇੜ ਪੌਦੇ ਨੇ, ਪੂਰੇ ਮੇਨਟੇਨ ਕੀਤੇ ਆ ਪੇੜ ਪੌਦੇ। ਦੇਖੋ, ਕਟਿੰਗ ਵਗੈਰਾ ਕਰਕੇ ਪੇਂਟ ਕੀਤਾ ਥੱਲੇ। ਦੇਖੋ ਗਾਇਜ਼, ਹਨੇਰਾ ਹੋ ਗਿਆ, ਜੇ ਤੁਹਾਨੂੰ ਦਿਖ ਰਿਹਾ ਤਾਂ ਦੇਖੋ, ਇੱਕ ਰੱਸੇ ਦੇ ਉੱਪਰ ਚੜ੍ਹ ਰਹੀ।
ਕੰਮ ਕਰ, ਚੜ੍ਹਨ ਦੀ ਕੋਸ਼ਿਸ਼ ਕਰ।
ਤਾਂ ਚੜਾਓ ਕਾਹਨੂੰ। ਤੇ ਚੜਾਉਣ ਲੱਗੇ ਪਾਪਾ ਦਾ ਸਾਹ ਨਿਕਲ ਜਾਣਾ।
ਲਓ ਗਾਇਜ਼, ਏਕਮ ਬਹੁਤ ਵਧੀਆ ਕਰਨ ਲੱਗ ਗਈ। ਏਕਮ ਦੀ ਪ੍ਰੈਕਟਿਸ ਵਧੀਆ ਹੋ ਗਈ। ਅਭੀ ਦੀ ਅਜੇ ਨਹੀਂ ਪ੍ਰੋਪਰ ਹੋਈ।
ਕੋਸ਼ਿਸ਼ ਕਰਦਾ ਪਿਆ।
ਅਭੀ ਵੀ ਕੋਸ਼ਿਸ਼ ਕਰ ਰਿਹਾ ਬਹੁਤ, ਅੱਗੇ ਨਾਲੋਂ ਬੈਟਰ ਹੋ ਰਿਹਾ। ਨਾ ਕੁਦਰਤ ਦਾ ਬੰਦਾ ਆ ਗਿਆ ਇੱਕ। ਵਾਹ, ਬਹੁਤ ਵਧੀਆ ਬੈਟਰ ਹੋ ਗਿਆ ਏਕਮ। ਭਾਜੀ ਸਿੰਘ ਸਾਹਿਬ ਵੀ ਆ ਗਏ। ਵਾਹ, ਲਓ ਜੀ, ਅਭੀ ਵੀ ਆ ਗਿਆ, ਦੇਖੋ ਹੁਣ। ਅੱਗੇ ਨਾਲੋਂ ਬੈਟਰ ਹੋ ਗਿਆ ਅਭਿਜੋਤ। ਦੇਖੋ ਗਾਇਜ਼, ਰਾਤ ਦਾ ਨਜ਼ਾਰਾ, ਗੁਰੂਗ੍ਰਾਮ, ਹਰਿਆਣਾ। ਸਾਡੇ ਨਾਲ ਜੁੜੇ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਚੰਗੀ ਲੱਗੀ, ਲਾਈਕ ਵੀ ਕਰਿਓ, ਫੋਲੋ ਜ਼ਰੂਰ ਕਰ ਲਿਓ। ਸਤਿ ਸ਼੍ਰੀ ਅਕਾਲ।